ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਆਹ ਦੇਖੋ ਬਾਈ, ਸ਼ਹਿਰ ਚੋਂ ਗੰਦਾ ਪਾਣੀ ਲਿਆ ਕੇ ਸਾਡੇ ਪਿੰਡ ਕੋਲੇ ਸਿੱਟੀ ਜਾਂਦੇ ਹੈਗੇ। ਜਿਹੜੇ ਟਰੈਕਟਰ ਤੇ ਆਏ, ਇਹਦਾ ਕੋਈ ਟਰੈਕਟਰ ਦਾ ਨੰਬਰ ਵੀ ਇਹ ਨਹੀਂ ਗਾ, ਦੇਖ ਲਓ, ਕੋਈ ਨੰਬਰ ਨਹੀਂ ਟਰੈਕਟਰ ਦਾ, ਕੁਛ ਨਹੀਂ ਗਾ। ਨਾ ਇਹਦਾ ਇਹ ਪਤਾ ਲੱਗਦਾ ਵੀ ਟਰੈਕਟਰ ਕਿਹੜਾ ਗਾ, ਨਾ ਮੂਹਰੇ ਨੰਬਰ ਆ ਨਾ ਪਿੱਛੇ। ਆਹ ਦੇਖੋ ਕਿੰਨਾ ਪਾਣੀ ਆ, ਬੁਰਾ ਹਾਲ ਕਰਿਆ ਪਿਆ। ਆਹ ਦੇਖੋ, ਸਾਰਾ ਗੰਦਾ ਪਾਣੀ ਲਿਆ ਕੇ ਤੇ ਸਿੱਟੀ ਜਾਂਦੇ ਆ ਟੈਂਕਰ ਨਾਲ। ਆਹ ਦੇਖੋ, ਤੁਹਾਨੂੰ ਦਿਖਾਵਾਂ ਮੈਂ, ਆਹ ਲੈ। ਆਹ ਦੇਖੋ ਬਾਈ, ਗੰਦਾ ਪਾਣੀ ਜਿੰਨਾ ਹੈਗਾ ਸ਼ਹਿਰ ਦਾ, ਉਦੋਂ ਭਰ ਭਰ ਕੇ ਇੱਥੇ ਸਿੱਟੀ ਜਾਂਦੇ ਹੈਗੇ ਪਿੰਡ ਲਹਿਰੇ ਧੂਰਕੋਟ ਦੇ ਕੋਲੇ। ਹੈਂ, ਆਹ ਦੇਖੋ ਸੜਕ ਦੇ ਉੱਤੇ ਦੇਖ ਲਓ ਪਾਣੀ ਹੈ ਸੜਕ ਤੇ। ਪਹਿਲਾਂ ਵੀ ਸੜਕ ਤੇ ਖੜਾ ਗਾ, ਇੱਥੇ ਫੇਰ ਸੜਕ ਤੇ ਸਿੱਟੀ ਬੈਠੇ ਆ। ਦੇਖ ਲਓ, ਤੁਹਾਡੇ ਸਾਹਮਣੇ ਹੈਗਾ, ਬੁਰਾ ਹਾਲ ਹੈਗਾ। ਲੈ ਦੇਖ ਲਓ।
ਪਾਣੀ ਇਹ ਸੜਕ ਤੋੜਤੀ ਹੈ। ਹਾਂ। ਤੇ ਮੁੜ ਕੇ ਇਹ ਇੱਥੇ ਲਿਆ ਕੇ ਛੱਡ ਰਿਹਾ ਕਿ ਸਾਨੂੰ ਠੇਕੇਦਾਰ ਕਹਿੰਦਾ ਗਾ। ਅੱਛਾ। ਠੇਕੇਦਾਰ ਜੇ ਕਹਿੰਦਾ ਤੁਸੀਂ ਤਾਂ ਨਾ ਇੱਥੇ ਪਾਣੀ ਡੋਲੋ, ਤੁਸੀਂ ਵੀ ਪਿੰਡਾਂ ਦੇ ਮੁੰਡੇ ਹੋ ਯਾਰ, ਇੰਨਾ ਤਾਂ ਨਾ ਮਾੜਾ ਹਾਲਾਤ ਕਰੋ ਤੁਸੀਂ।
ਉਹੀ ਤਾਂ ਗੱਲ ਆ ਬਾਈ, ਸਾਰਾ ਪਾਣੀ ਲਿਆ ਕੇ ਇੱਥੇ ਸਿੱਟੀ ਜਾਂਦੇ ਹੈਗੇ, ਇਹ ਤਾਂ ਜਮਾ ਮਾੜੀ ਗੱਲ ਹੈਗੀ ਇੱਥੇ।
ਹੁਣ ਇੱਥੇ ਸੜਕ ਸਾਡੀ ਟੁੱਟੀ ਆ ਜਾਂ ਅਸੀਂ ਸਾਡੇ ਨੇੜੇ ਦੇ ਘਰਾਂ ਵਾਲਿਆਂ, ਸਾਡੇ ਇੱਥੇ ਸੜਕ ਟੁੱਟਦੀ ਆ ਕੇ ਬਿਲਕੁਲ। ਅਸੀਂ ਮੁੜ ਕੇ ਸਾਡੇ ਇੱਥੇ ਕਹੀਂ ਕਿਹਨੇ ਸਾਡੇ ਉਹ ਕਰਨੀ ਹੈ, ਸੜਕ ਬਣਾਉਣੀ
ਬਾਈ ਹੈ। ਕੋਈ ਨਹੀਂ ਬਣਾਉਂਦਾ ਮੁੜ ਕੇ, ਠੀਕ ਹੈ ਨਾ? ਆ ਹੁਣ, ਹਾਂ, ਆਹ ਦੇਖ।